ਜੀ ਦੋਸਤੋ, ਸਾਰੇ ਦੋਸਤਾਂ ਦਾ ਫਿਰ ਤੋਂ ਇੱਕ ਵਾਰ ਨਿੱਘਾ ਸਵਾਗਤ ਹੈ ਤੇ ਪ੍ਰੋਗਰਾਮ ਤੁਸੀਂ ਸੁਣ ਰਹੇ ਹੋ ਜ਼ਿੰਦਗੀਨਾਮਾ ਹਾਲ DharamYudhMorcha ਕੀ ਸੀ, ਜਿਸ ਨੇ ਅਕਾਲੀਆਂ ਤੇ ਭਿੰਡਰਾਂ ਵਾਲਿਆਂ ਨੂੰ ਇਕੱਠੇ ਕਰ ਦਿੱਤਾ, ਪਰ ਨਤੀਜਾ ਕੀ ਨਿਕਲਿਆ? ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ, Doaba Radio ਦਾ ਮੰਚ ਤੇ ਬੀ ਬੀ ਸੀ ਤੋਂ ਲਿਖ ਰਹੇ ਨੇ ਅਵਤਾਰ ਸਿੰਘ ਜੀ। ਇਹ ਉੱਨੀ ਸੌ ਅੱਸੀਵਿਆਂ ਦਾ ਦੌਰ ਸੀ ਜਦੋਂ ਹਰਚੰਦ ਸਿੰਘ ਲੌਂਗੋਵਾਲ, ਜਰਨੈਲ ਸਿੰਘ ਭਿੰਡਰਾਂਵਾਲੇ ਤੇ ਜਗਦੇਵ ਸਿੰਘ ਤਲਵੰਡੀ ਆਪੋ ਆਪਣੇ ਪੱਧਰ ਦੇ ਉੱਤੇ ਪੰਜਾਬ ਦੇ ਪਾਣੀਆਂ ਤੇ ਹੋਰ ਮੰਗਾਂ ਦੇ ਲਈ ਲੜ ਰਹੇ ਸਨ। ਹਾਲਾਂਕਿ ਸਾਰੀਆਂ ਧਿਰਾਂ ਸਫਲਤਾ ਤੋਂ ਦੂਰ ਸਨ, ਪਰ ਫਿਰ ਚਾਰ ਅਗਸਤ ਅੱਜ ਦੇ ਦਿਹਾੜੇ ਦੇ ਉੱਤੇ ਉੱਨੀ ਸੌ ਬਿਆਸੀ ਦਾ ਦਿਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਰਚੰਦ ਸਿੰਘ ਲੌਂਗੋਵਾਲ ਨੇ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਧਰਮ ਯੁੱਧ ਮੋਰਚਾ ਸ਼ੁਰੂ ਕਰ ਦਿੱਤਾ, ਜੋ ਕਰੀਬ ਪੌਣੇ ਦੋ ਸਾਲ ਤੱਕ ਚੱਲਿਆ। ਇਸ ਬਾਰੇ ਦੋਸਤੋ ਆਪਾਂ ਗੱਲਬਾਤ ਤਾਂ ਬਹੁਤ ਸੁਣਦੇ ਹਾਂ, ਜਿਵੇਂ ਕਿ ਮੇਰੇ ਵਰਗੇ ਨੌਜਵਾਨ ਕਹਿ ਸਕਦੇ ਹੋਰ ਪੀੜ੍ਹੀਆਂ ਦੇ ਜਿਹੜੇ ਨੇ ਲੋਕ ਨੇ, ਜਿਹੜੀਆਂ ਅਗਲੀਆਂ ਨਵੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ। ਇਸ ਦੇ ਲਈ ਇਹ ਗੱਲਬਾਤ ਅੱਜ ਦੇ ਦਿਨ ਦੇ ਉੱਤੇ ਸਾਂਝ ਪਾ ਰਹੇ ਹਾਂ ਤੇ ਅੱਜ ਦੇ ਅੱਜ ਇਹਦਾ ਦਿਨ ਵੀ ਹੈ ਵੈਸੇ ਚਾਰ ਅਗਸਤ ਉੱਨੀ ਸੌ ਬਿਆਸੀ ਦੇ ਦਿਨ ਜਿਹੜਾ ਸੀ ਇਹ ਸ਼ੁਰੂਆਤ ਹੋਈ ਹੈ, ਜੋ ਕਰੀਬ ਪੌਣੇ ਦੋ ਸਾਲ ਤੱਕ ਚੱਲਿਆ ਸੀ ਇਹ ਸੰਘਰਸ਼। ਇਸ ਦੇ ਪੰਦਰਾਂ ਨੁਕਤੇ ਨੇ। ਡਿਮਾਂਡ ਚਾਰਟਰ ਦੇ ਵਿੱਚ ਜਿਹੜਾ ਚੰਡੀਗੜ੍ਹ ਪੰਜਾਬ ਨੂੰ ਵਾਪਸ ਦੇਣ, ਪਾਣੀਆਂ ਦੇ ਮਸਲੇ ਦਾ ਹੱਲ ਤੇ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ ਲਾਗੂ ਕਰਨਾ ਸ਼ਾਮਲ ਸੀਗਾ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਭਾਸ਼ਾ ਦੇ ਆਧਾਰ ਦੇ ਉੱਤੇ ਸਥਾਪਿਤ ਪੰਜਾਬੀ ਸੂਬਾ ਬਣਨ ਤੋਂ ਬਾਅਦ ਪੰਜਾਬ ਪੰਜਾਬੀ ਬੋਲਦੇ ਕਈ ਇਲਾਕੇ ਜਿਹੜੇ ਸੀ ਪੰਜਾਬ ਤੋਂ ਬਾਹਰ ਜਿਹੜੇ ਰਹਿ ਗਏ ਸਨ। ਤੇ ਉਸ ਤੋਂ ਅੱਗੇ ਕੀ ਕੁਝ ਵਾਪਰਦਾ ਹੈ ਦੇਖਦੇ ਹਾਂ। ਧਰਮ ਯੁੱਧ ਜਿਹੜਾ ਸੀ ਮੋਰਚੇ ਦੇ ਬਾਰੇ ਅਕਾਲੀ ਦਲ ਦੇ ਇੱਕ ਬੁਲਾਰੇ ਦੇ ਬਿਆਨ ਨੂੰ The Truth About Punjab S G P C White Paper ਨਾਂ ਦੀ ਕਿਤਾਬ ਦੇ ਵਿੱਚ ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਉਹਨਾਂ ਨੇ ਕੁਝ ਇਸ ਤਰ੍ਹਾਂ ਵੀ ਬਿਆਨ ਕੀਤਾ ਹੈ। ਉਹ ਕਹਿੰਦੇ ਨੇ ਕਿ ਸਾਡੀ ਕੌਮੀ ਪਰੰਪਰਾ ਦੇ ਅਨੁਸਾਰ ਆਪਣੇ ਜਾਇਜ਼ ਅਧਿਕਾਰਾਂ ਦੇ ਲਈ ਲੜਾਈ ਧਰਮ ਯੁੱਧ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਇਹ ਧਰਮ ਯੁੱਧ ਮੋਰਚਾ ਕੀ ਸੀ ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਹਿੰਸਾ ਦਾ ਦੌਰ ਚੱਲ ਪਿਆ, ਫਿਰਕੂ ਹਿੰਸਾ ਦੀ ਹਨੇਰੀ ਵਗੀ, ਆਪਰੇਸ਼ਨ ਬਲੂ ਸਟਾਰ ਵਾਪਰਿਆ ਤੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ। ਧਰਮ ਯੁੱਧ ਮੋਰਚਾ ਕੀ ਸੀ? ਅੱਠ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੱਲੋਂ ਸਤਲੁਜ ਜਮੁਨਾ ਲਿੰਕ ਨਹਿਰ ਦੀ ਉਸਾਰੀ ਦੀ ਜਿਹੜੀ ਸੀ ਰਸਮ ਉਦਘਾਟਨ ਕੀਤਾ ਗਿਆ। ਇਹ ਸਮਾਗਮ ਪਟਿਆਲਾ ਦੇ ਕਪੂਰੀ ਪਿੰਡ ਦੇ ਵਿੱਚ ਹੋਇਆ, ਪਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਚੌਵੀ ਅਪ੍ਰੈਲ ਉੱਨੀ ਸੌ ਬਿਆਸੀ ਨੂੰ ਕਪੂਰੀ ਦੇ ਵਿੱਚ ਨਹਿਰ ਰੋਕੋ ਮੋਰਚਾ ਸ਼ੁਰੂ ਕਰ ਦਿੱਤਾ ਗਿਆ।
The Truth About Punjab S G P C White Paper ਦੇ ਅਨੁਸਾਰ ਜਿਹੜੀ ਕਿਤਾਬ ਹੈ, ਤੇਰਾਂ ਅਪ੍ਰੈਲ ਉੱਨੀ ਸੌ ਇਕਿਆਸੀ ਤੋਂ ਅਕਾਲੀ ਆਗੂ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੇ ਵੀ ਪੰਜਾਬ ਨੂੰ ਵਧੇਰੇ ਅਧਿਕਾਰਾਂ ਦੇ ਦੇਣ ਦੇ ਲਈ ਜਿਹੜਾ ਸੰਘਰਸ਼ ਸ਼ੁਰੂ ਕਰ ਕੀਤਾ ਹੋਇਆ ਸੀ, ਜਿਸ ਨੂੰ ਸਰਕਾਰ ਦੇ ਵੱਲੋਂ ਕੋਈ ਹੁੰਗਾਰਾ ਨਹੀਂ ਮਿਲ ਰਿਹਾ ਸੀ। ਦੂਜੇ ਪਾਸੇ ਜੁਲਾਈ ਸਤਾਰਾਂ ਉੱਨੀ ਸੌ ਬਿਆਸੀ ਉਸ ਸਮੇਂ ਤੋਂ ਦਮਦਮੀ ਟਕਸਾਲ ਦੇ ਆਗੂਆਂ ਦੀਆਂ ਗ੍ਰਿਫਤਾਰੀਆਂ ਖਿਲਾਫ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਵੀ ਸੰਘਰਸ਼ ਸ਼ੁਰੂ ਕਰ ਦਿੱਤਾ ਸੀ। ਇਸ ਦੇ ਦੌਰ ਦੇ ਵਿੱਚ ਇਸੇ ਦੌਰ ਦੀ ਰਿਪੋਰਟਿੰਗ ਦੇ ਕਰਨ ਵਾਲੇ ਤੇ ਸਿੱਖ ਮਾਮਲਿਆਂ ਦੇ ਜਾਣਕਾਰ ਸੀਨੀਅਰ ਪੱਤਰਕਾਰ ਜਸਪਾਲ ਸਿੰਧੂ ਜਸਪਾਲ ਸਿੰਘ ਸਿੱਧੂ ਹੁਣੀ ਲਿਖਦੇ ਨੇ, ਕਹਿੰਦੇ ਨੇ ਕਿ ਟਕਸਾਲ ਮੈਂਬਰ ਜਿਹੜੇ ਸਨ ਥਾਰਾ ਸਿੰਘ ਤੇ All India Sikh Student Federation ਦੇ ਪ੍ਰਧਾਨ ਅਮਰੀਕ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਜਰਨੈਲ ਸਿੰਘ ਭਿੰਡਰਾਂਵਾਲੇ ਵੀ ਧਰਮ ਯੁੱਧ ਮੋਰਚੇ ਦੇ ਵਿੱਚ ਮਹਿਤਾ ਚੌਂਕ ਤੋਂ ਆ ਗਏ ਤੇ ਉਹਨਾਂ ਨੇ ਬੰਦੇ ਭੇਜਣੇ ਸ਼ੁਰੂ ਕਰ ਦਿੱਤੇ ਸੀ। ਉਹ ਦੱਸਦੇ ਨੇ ਉਹਨਾਂ ਦੇ ਮੁਤਾਬਕ ਕਿ ਸਾਰੀਆਂ ਧਿਰਾਂ ਨੇ ਵਿਚਾਰ ਚਰਚਾ ਜਿਹੜੀ ਉਸ ਤੋਂ ਬਾਅਦ ਸਾਂਝਾ ਸੰਘਰਸ਼ ਲੜਨ ਦਾ ਫੈਸਲਾ ਕਰ ਲਿਆ। ਗੁਰਦਰਸ਼ਨ ਸਿੰਘ ਢਿੱਲੋਂ ਲਿਖਦੇ ਨੇ ਕਿ ਪਾਣੀਆਂ ਦੇ ਮਸਲਿਆਂ ਦੀ ਲੜਾਈ ਸਮੇਂ ਅਕਾਲੀਆਂ ਦੇ ਨਾਲ-ਨਾਲ ਪੰਜਾਬ ਦੀਆਂ ਖੱਬੀਆਂ ਧਿਰਾਂ ਵੀ ਜਿਹੜੀਆਂ ਲੜ ਰਹੀਆਂ ਸਨ। ਪੰਜਾਬ ਜਨ Punjab Journeys Through Fault Lines ਨਾਂ ਦੀ ਇੱਕ ਕਿਤਾਬ ਹੈ, ਉਹਦੇ ਲੇਖਕ ਨੇ ਅਮਨਦੀਪ ਸੰਧੂ। ਉਹ ਕਹਿੰਦੇ ਨੇ ਕਿ ਸ਼ੁਰੂਆਤ ਜਿਹੜੀ ਸੀ ਪਾਣੀ ਦੇ ਮਸਲੇ ਤੋਂ ਹੋਈ ਸੀ, ਪਰ ਫਿਰ ਭਿੰਡਰਾਂਵਾਲੇ ਨੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਲਾਗੂ ਕਰਵਾਉਣ ਦੇ ਉੱਤੇ ਜ਼ੋਰ ਦੇ ਦਿੱਤਾ। ਅਨੰਦਪੁਰ ਸਾਹਿਬ ਦਾ ਮਤਾ ਪੰਜਾਬ ਦੇ ਲਈ ਵਧੇਰੇ ਅਧਿਕਾਰਾਂ ਦੀ ਮੰਗ ਕਰਦਾ ਸੀ। ਮੋਰਚਾ ਕਿਵੇਂ ਕੰਮ ਕਰਦਾ ਸੀ? ਬੀਬੀਸੀ ਨਿਊਜ਼ ਦੇ ਪੱਤਰਕਾਰ ਨੇ ਮਾਰਕ ਟਲੀ ਮਾਰਕ ਟੱਲੀ ਅਤੇ ਸਤੀਸ਼ ਜੈਕਬ ਨੇ ਵੀ ਇਸ ਦੇ ਦੌਰ ਦੀ ਜਿਹੜੀ ਰਿਪੋਰਟਿੰਗ ਕੀਤੀ ਹੈ। ਦੋਵਾਂ ਨੇ ਅੰਮ੍ਰਿਤਸਰ Mrs Ind Missus Indira's Last Battle ਨਾਂ ਦੀ ਕਿਤਾਬ ਵੀ ਲਿਖੀ ਹੈ। ਧਰਮ ਯੁੱਧ ਮੋਰਚੇ ਦੇ ਬਾਰੇ ਉਹ ਲਿਖਦੇ ਹੈ ਕਿ ਭਿੰਡਰਾਂਵਾਲੇ ਨੇ ਐਲਾਨ ਕੀਤਾ ਕਿ ਅਮਰੀ ਅਮਰੀਕ ਸਿੰਘ ਦੀ ਰਿਹਾਈ ਲਈ ਉਹਨਾਂ ਦਾ ਮੋਰਚਾ ਅਕਾਲੀ ਮੋਰਚੇ ਦੇ ਵਿੱਚ ਸ਼ਾਮਲ ਹੋ ਰਿਹਾ। ਲੌਂਗੋਵਾਲ ਇਸ ਮੋਰਚੇ ਦੇ ਡਿਕਟੇਟਰ ਸੰਚਾਲਕ ਸਨ। ਹਾਲਾਂਕਿ ਪ੍ਰੋਫੈਸਰ ਪਰਮਜੀਤ ਸਿੰਘ ਜੱਜ ਕਹਿੰਦੇ ਨੇ ਕਿ ਭਿੰਡਰਾਂਵਾਲੇ ਦੇ ਮੋਰਚੇ ਦੇ ਵਿੱਚ ਪਹੁੰਚਣ ਕਾਰਨ ਅਕਾਲੀਆਂ ਦੇ ਅੰਦਰ ਮੋਰਚਾ ਹੱਥੋਂ ਨਿਕਲਣ ਦੇ ਡਰ ਦੀ ਭਾਵਨਾ ਆਉਣ ਲੱਗ ਪਈ। ਮੋਰਚੇ ਦੇ ਬਾਰੇ ਮਾਰਕ ਟੱਲੀ ਤੇ ਸਤੀਸ਼ ਜੈਕਬ ਲਿਖਦੇ ਆ ਕਿ ਨਵਾਂ ਮੋਰਚਾ ਬਹੁਤ ਸਫਲ ਰਿਹਾ। ਇੱਕ ਵਾਰ ਫਿਰ ਸੈਂਕੜੇ ਸਿੱਖ ਹਰ ਰੋਜ਼ ਹਰਮੰਦਰ ਸਾਹਿਬ ਦੇ ਅੰਦਰ ਇਕੱਠੇ ਹੁੰਦੇ ਸਨ। ਲੌਂਗੋਵਾਲ ਲਗਭਗ ਹਰ ਰੋਜ਼ ਬੋਲਦੇ ਸਨ, ਭਿੰਡਰਾਂਵਾਲੇ ਕਦੇ-ਕਦੇ ਬੋਲਦੇ। ਉਹ ਲਿਖਦੇ ਨੇ ਕਿ ਦੋ ਮਹੀਨਿਆਂ ਦੇ ਅੰਦਰ ਅੰਦਰ ਜੇਲ੍ਹਾਂ ਭਰ ਗਈਆਂ ਸੀ। ਸਕੂਲਾਂ ਤੇ ਹੋਰ ਸਰਕਾਰੀ ਇਮਾਰਤਾਂ ਦੇ ਵਿੱਚ ਵਿਸ਼ੇਸ਼ ਜੇਲ੍ਹਾਂ ਸਥਾਪਿਤ ਕਰਨੀਆਂ ਪੈ ਗਈਆਂ ਸੀ। The Truth About Punjab S G P C White Paper ਉਹਦੇ ਮੁਤਾਬਕ ਮੁਤਾਬਕ ਜਿਹੜਾ ਪੰਜਾਬ ਦੇ ਕਿਸੇ ਨਾ ਕਿਸੇ ਹਿੱਸੇ ਦੇ ਵਿੱਚੋਂ ਔਸਤਨ ਪੰਜ ਸੌ ਲੋਕ ਦਰਬਾਰ ਸਾਹਿਬ ਜਾਂਦੇ ਸਨ।
ਸੰਗਤ ਦਾ ਆਸ਼ੀਰਵਾਦ ਲੈਣ ਤੋਂ ਬਾਅਦ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਲਈ ਪੇਸ਼ ਕਰ ਦਿੰਦੇ ਸੀ। ਗਿਆਰਾਂ ਸਤੰਬਰ ਉੱਨੀ ਸੌ ਬਿਆਸੀ ਨੂੰ ਚੌਂਤੀ ਅੰਦੋਲਨਕਾਰੀ ਜਿਹੜੇ ਸਨ ਉਸ ਸਮੇਂ ਮਾਰੇ ਗਏ ਸਨ, ਜਦੋਂ ਇੱਕ ਬੱਸ ਜਿਸ ਦੇ ਵਿੱਚ ਉਹਨਾਂ ਨੂੰ ਜੇਲ੍ਹ ਲਿਜਾਇਆ ਜਾ ਰਿਹਾ ਸੀ, ਉਹ ਅੰਮ੍ਰਿਤਸਰ ਦੇ ਨੇੜੇ ਇੱਕ ਰੇਲ ਗੱਡੀ ਨਾਲ ਜਿਹੜੀ ਟਕਰਾ ਜਾਂਦੀ ਹੈ। ਇਸ ਘਟਨਾ ਨੇ ਪੰਜਾਬ ਦੇ ਵਿੱਚ ਬਹੁਤ ਜਿਹੜਾ ਸੀ ਹੰਗਾਮਾ ਮਚਾ ਕੇ ਰੱਖ ਦਿੱਤਾ ਸੀ। ਹਿੰਸਾ ਦੀ ਸ਼ੁਰੂਆਤ ਹੋ ਜਾਂਦੀ ਹੈ। ਇਸ ਦੇ ਦੌਰਾਨ ਅਕਾਲੀ ਦਲ ਨੇ ਸੜਕਾਂ ਦੇ ਉੱਤੇ ਉਤਰਨ ਦਾ ਐਲਾਨ ਕਰ ਦਿੱਤਾ। ਢਿੱਲੋਂ ਲਿਖਦੇ ਨੇ ਕਿ ਮੋਰਚੇ ਦੀ ਹੌਲੀ ਰਫ਼ਤਾਰ ਕਾਰਨ ਅਕਾਲੀ ਦਲ ਦਬਾਅ ਹੇਠ ਆ ਗਿਆ, ਜਨਤਾ ਬੇਚੈਨ ਹੋ ਗਈ ਤੇ ਨਤੀਜੇ ਚਾਹੁੰਦੇ ਸੀ ਕੀ ਹੋਵੇਗਾ। ਲੌਂਗੋਵਾਲ ਨੇ ਚਾਰ ਅਪ੍ਰੈਲ ਚਾਰ ਅਪ੍ਰੈਲ ਉੱਨੀ ਸੌ ਤਿਰਾਸੀ ਨੂੰ ਇੱਕ ਦਿਨ ਦੇ ਲਈ ਰਸਤਾ ਰੋਕੋ ਅੰਦੋਲਨ ਦੇ ਨਿਰਦੇਸ਼ ਦੇ ਦਿੱਤੇ। ਇਸ ਦੇ ਦੌਰਾਨ ਹੀ ਹਿੰਸਾ ਦੇ ਵਿੱਚ ਚੌਵੀ ਲੋਕ ਜਿਹੜੇ ਸੀ ਮਾਰੇ ਗਏ। ਮਲੇਰ ਮਲੇਰਕੋਟਲਾ ਕੋਲ ਕੁੱਪ ਕਲਾਂ ਦੇ ਵਿੱਚ ਟਰੈਕਟਰਾਂ ਦੇ ਉੱਤੇ ਦੁਕਾਨਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵੀ ਵਾਪਰੀਆਂ। ਇਸੇ ਦੌਰਾਨ ਹੀ ਪੱਚੀ ਅਪ੍ਰੈਲ ਉੱਨੀ ਸੌ ਤਿਰਾਸੀ ਨੂੰ ਜਲੰਧਰ ਰੇਂਜ ਦੇ D I G A S Atwal the Harmandir Sahib complex ਤੋਂ ਬਾਹਰ ਆਉਂਦਿਆਂ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਅਕਤੂਬਰ ਉੱਨੀ ਸੌ ਤਿਰਾਸੀ ਦੇ ਵਿੱਚ ਢਿਲਵਾਂ ਬੱਸ ਕਾਂਡ ਦੇ ਦੌਰਾਨ ਛੇ ਹਿੰਦੂ ਮਾਰੇ ਗਏ ਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਦਰਬਾਰਾ ਸਿੰਘ ਸਰਕਾਰ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮ ਦੇ ਉੱਤੇ ਭੰਗ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਹਿੰਸਾ ਦਾ ਦੌਰ ਸ਼ੁਰੂ ਹੋ ਚੁੱਕਿਆ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਜੂਨ ਤੱਕ ਹਿੰਸਕ ਵਾਰਦਾਤਾਂ ਦੇ ਵਿੱਚ ਦਰਜਨਾਂ ਆਮ ਲੋਕ ਤੇ ਪੁਲਿਸ ਮੁਲਾਜ਼ਮ ਜਿਹੜੇ ਮਾਰੇ ਜਾ ਚੁੱਕੇ ਸਨ। ਜਸਪਾਲ ਸਿੱਧੂ ਲਿਖਦੇ ਨੇ ਕਿ ਮੋਰਚਾ ਸ਼ਾਂਤੀਪੂਰਵ ਸ਼ਾਂਤੀਪੂਰਵਕ ਚੱਲਿਆ, ਪਰ ਨਾਲ ਹੀ ਨਾਲ ਦੀ ਨਾਲ ਸੰਤ ਭਿੰਡਰਾਂ ਵਾਲਿਆਂ ਦੇ ਨਾਲ ਕੁਝ ਹਥਿਆਰਬੰਦ ਬੰਦੇ ਜੁੜ ਗਏ, ਜੋ ਐਕਸ਼ਨ ਹਿੰਸਕ ਕਾਰਵਾਈਆਂ ਕਰਕੇ ਦਰਬਾਰ ਸਾਹਿਬ ਅੰਦਰ ਆ ਜਾਂਦੇ ਸਨ। ਉਹ ਦੱਸਦੇ ਨੇ ਕਿ ਇਸ ਦੇ ਦੌਰਾਨ ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਗੁਰਦੁਆਰਿਆਂ ਦੇ ਉੱਪਰ ਹਮਲੇ ਹੋਏ। ਉਸ ਦੇ ਪ੍ਰਤੀਕਰਮ ਦੇ ਵਿੱਚ ਹੀ ਪੰਜਾਬ ਦੇ ਵਿੱਚ ਹਿੰਸਾ ਸ਼ੁਰੂ ਹੋ ਗਈ। ਇਸ ਦੇ ਦੌਰਾਨ ਹਿੰਦੂ ਸਿੱਖਾਂ ਤੇ ਦੇ ਜਿਹੜੇ ਸੀ ਕਤਲ ਹੋਣ ਲੱਗ ਪਏ। ਹਾਲਾਂਕਿ ਢਿਲਵਾਂ ਵਰਗੇ ਕਾਂਡ ਦੀ ਜਿਹੜੀ ਸੀ ਬੱਸ ਕਾਂਡ ਜਿਹੜਾ ਹੋਇਆ ਸੀ ਢਿਲਵਾਂ ਢਿਲਵਾਂ ਤੇ ਉਸ ਸਮੇਂ ਕਿਸੇ ਜ਼ਿੰਮੇਵਾਰੀ ਨਹੀਂ ਸੀ ਲਈ। ਡਾਕਟਰ ਗੁਰਦਰਸ਼ਨ ਢਿੱਲੋਂ ਲਿਖਦੇ ਨੇ ਕਿ ਦਰਅਸਲ ਪੰਜਾਬ ਦੇ ਕਾਨੂੰਨੀ ਅਧਿਕਾਰ ਦੇ ਮਸਲੇ ਨੂੰ ਕਾਨੂੰਨ ਵਿਵਸਥਾ ਦੀ ਮੁੱਦਾ ਬਣਾ ਦਿੱਤਾ ਗਿਆ ਸੀ। ਲਾਅ ਐਂਡ ਆਰਡਰ the problem ਹੈ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲੀ ਆਗੂ ਹਰਚੰਦ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ ਨੂੰ ਫੌਜ ਨੇ ਗ੍ਰਿਫਤਾਰ ਕੀਤਾ। ਅਪ੍ਰੈਲ ਅਤੇ ਮਈ ਉੱਨੀ ਸੌ ਪਚਾਸੀ ਦੇ ਵਿੱਚ ਸੀਨੀਅਰ ਅਕਾਲੀ ਆਗੂਆਂ ਦੀ ਜੇਲ੍ਹ ਤੋਂ ਰਿਹਾਈ ਦੇ ਬਾਅਦ ਨਵਾਂ ਅਧਿਆਇ ਸ਼ੁਰੂ ਹੋਣ ਲੱਗ ਗਿਆ। ਲੌਂਗੋਵਾਲ ਨੇ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਇਹ ਮੋਰਚਾ ਬੰਦ ਕਰਨ ਦਾ ਐਲਾਨ ਕਰ ਦਿੱਤਾ। ਮੋਰਚੇ ਦੇ ਵਿੱਚੋਂ ਕੀ ਨਿਕਲਿਆ ਫਿਰ?
ਸਰਕਾਰ ਦੇ ਮੁਤਾਬਕ ਆਪਰੇਸ਼ਨ ਬਲੂ ਸਟਾਰ ਦਾ ਹਮਲਾ ਜਰਨੈਲ ਸਿੰਘ ਭਿੰਡਰਾਂਵਾਲੇ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਕਰੀ ਬੈਠੇ ਹਥਿਆਰਬੰਦ ਖਾੜਕੂਆਂ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚੋਂ ਕੱਢਣ ਦੇ ਲਈ ਕੀਤਾ ਗਿਆ, ਸਰਕਾਰ ਕਹਿੰਦੀ ਹੈ। ਤੇ ਇਸੇ ਤਰ੍ਹਾਂ ਹੀ ਹਮਲੇ ਦੇ ਦੌਰਾਨ ਫੌਜ ਦੀ ਅਗਵਾਈ ਕਰ ਰਹੇ ਜਨਰਲ ਕੁਲਦੀਪ ਸਿੰਘ ਬਰਾੜ ਦਾਅਵਾ ਕਰਦੇ ਰਹੇ ਕਿ ਭਿੰਡਰਾਂਵਾਲੇ ਜਾਂ ਉਹਨਾਂ ਦੇ ਸਾਥੀ ਵੱਖਰੇ ਰਾਜ ਖਾਲਿਸਤਾਨ ਦਾ ਐਲਾਨ ਕਰਨ ਵਾਲੇ ਸਨ, ਉਹਨਾਂ ਨੂੰ ਪਾਕਿਸਤਾਨੀ ਫੌਜ ਦੀ ਮਦਦ ਮਿਲ ਸਕਦੀ ਸੀ, ਇਸ ਦੇ ਲਈ ਫੌਜੀ ਐਕਸ਼ਨ ਕਰਨਾ ਜ਼ਰੂਰੀ ਸੀ। ਸਰਕਾਰੀ ਵਾਈਟ ਪੇਪਰ ਦੇ ਮੁਤਾਬਕ ਹਮਲੇ ਦੇ ਵਿੱਚ ਚਾਰ ਸੌ ਤਰਿਆਨਵੇਂ ਆਮ ਲੋਕ ਤੇ ਤਿਰਾਸੀ ਫੌਜੀ ਮਾਰੇ ਗਏ। ਕੇਂਦਰੀ ਸਿੱਖ ਅਜਾਇਬ ਘਰ ਦੇ ਵਿੱਚ ਹਮਲੇ ਦੇ ਮ੍ਰਿਤਕਾਂ ਦੀ ਸੂਚੀ ਦੇ ਵਿੱਚ ਸੱਤ ਸੌ ਤਰਤਾਲੀ ਨਾਂ ਸ਼ਾਮਲ ਨੇ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਦਿੱਲੀ ਦੇ ਵਿੱਚ ਉਹਨਾਂ ਦੀ ਰਿਹਾਇਸ਼ ਦੇ ਉੱਤੇ ਉਹਨਾਂ ਦੇ ਸਿੱਖ ਨਿੱਜੀ ਅੰਗ ਰੱਖਿਅਕਾਂ ਨੇ ਕਤਲ ਕਰ ਦਿੱਤਾ। ਅਮਨਦੀਪ ਸੰਧੂ ਲਿਖਦੇ ਨੇ ਕਿ ਮੋਰਚਾ ਹਰਚੰਦ ਸਿੰਘ ਲੌਂਗੋਵਾਲ ਦੇ ਹੱਥੋਂ ਨਿਕਲ ਕੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੱਥ ਦੇ ਵਿੱਚ ਚਲਿਆ ਗਿਆ ਸੀ। ਭਿੰਡਰਾਂਵਾਲੇ ਥੋੜ੍ਹੇ ਗਰਮ ਖਿਆਲੀ ਸੀ, ਪਰ ਲੌਂਗੋਵਾਲ ਥੋੜ੍ਹੇ ਦਰਮਿਆਨੇ ਵਿਚਾਰਾਂ ਵਾਲੇ। ਪ੍ਰੋਫੈਸਰ ਪਰਮਜੀਤ ਸਿੰਘ ਜੱਜ ਕਹਿੰਦੇ ਨੇ ਕਿ ਕਾਂਗਰਸ ਭਿੰਡਰਾਂ ਵਾਲਿਆਂ ਨੂੰ ਅਕਾਲੀਆਂ ਦੇ ਵਿਰੁੱਧ ਵਰਤਣਾ ਚਾਹੁੰਦੀ ਸੀ ਤੇ ਛੇਤੀ ਹੀ ਲੌਂਗੋਵਾਲ ਤੇ ਭਿੰਡਰਾਂਵਾਲੇ ਦੇ ਵਿੱਚ ਮਤਭੇਦ ਹੋ ਗਏ। ਇਸ ਧਰਮ ਯੁੱਧ ਮੋਰਚੇ ਦੇ ਵਿੱਚੋਂ ਜ਼ਿਆਦਾ ਕੁਝ ਨਹੀਂ ਨਿਕਲਿਆ। ਅਮਨਦੀਪ ਸੰਧੂ ਮੁਤਾਬਕ ਸਰਕਾਰ ਤੇ ਸੁਪਰੀਮ ਕੋਰਟ ਨੇ ਹਾਲੇ ਤੱਕ ਕੁਝ ਨਹੀਂ ਕੀਤਾ ਤੇ ਐਸ ਵਾਈ ਐਲ ਦਾ ਮੁੱਦਾ ਹਾਲੇ ਵੀ ਉਸੇ ਤਰ੍ਹਾਂ ਹੀ ਜਿਹੜਾ ਖੜ੍ਹਾ ਹੈ, ਜੋ ਬਹੁਤ ਹੀ ਉਦਾਸ ਕਰਨ ਵਾਲਾ ਪੱਖ ਵੀ ਦੇਖਿਆ ਜਾ ਸਕਦਾ ਹੈ। ਜੀ ਦੋਸਤੋ, ਇਹ ਸੀ ਜੀ ਐਸ ਵਾਈ ਐਲ ਦਾ ਮੁੱਦਾ ਤੇ ਪਾਣੀਆਂ ਦਾ ਮੁੱਦਾ, ਜਿਸ ਨੂੰ ਧਰਮ ਯੁੱਧ ਮੋਰਚਾ ਕੀ ਸੀ, ਕਿਉਂ ਬਣਾ ਦਿੱਤਾ ਗਿਆ ਤੇ ਜਿਸ ਨੇ ਅਕਾਲੀਆਂ ਦੇ ਉੱਤੇ ਭਿੰਡਰਾਂ ਵਾਲਿਆਂ ਨੂੰ ਇਕੱਠੇ ਕੀਤਾ, ਪਰ ਨਤੀਜਾ ਕੀ ਨਿਕਲਿਆ, ਉਹ ਅੱਜ ਵੀ ਉਹੀ ਉੱਥੇ ਦੇ ਉੱਥੇ ਖੜ੍ਹੇ ਆ।